ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਆਪਾਂ ਅੱਜ ਸੂੰਗਰਾ ਵੱਢਤਾ, ਠੀਕ ਹੈ। ਮੂਲੇ ਪਹਿਲਾਂ ਵੱਢਣੇ ਪੈਂਦੇ ਜੀ, ਆ ਦੇਖ ਸਕਦੇ ਹੋ। ਆ ਮੂਲੇ ਵੱਢਤੇ ਪਹਿਲਾਂ ਦੋ ਵੱਟਾਂ, ਆ ਸੌਰੀ, ਤਿੰਨ ਵੱਟਾਂ, ਦੇਖ ਸਕਦੇ ਹੋ, ਠੀਕ ਹੈ ਜੀ। ਤੇ ਆਹ ਹੈਗੇ ਮੂਲੀਆਂ, ਪੱਕ ਗਿਆ ਹੁਣ ਇਹ ਵੀ। ਬਾਕੀ ਜਦੋਂ ਕੱਢਾਂਗੇ ਆਪਾਂ, ਉਦੋਂ ਤੁਹਾਨੂੰ ਦਿਖਾਵਾਂਗੇ ਵੀਡੀਓ 'ਚ ਕਿੰਨਾ ਨਿਕਲਿਆ, ਕੀ ਗੱਲਬਾਤ ਆ, ਠੀਕ ਹੈ ਜੀ। ਤੇ ਪਿਛਲੀ ਵਾਰ ਤਾਂ ਬਹੁਤ ਵਧੀਆ ਨਿਕਲਿਆ, ਐਤਕੀ ਦੇਖੋ ਕੀ ਰਿਜ਼ਲਟ ਆ। ਆ ਦੇਖ ਸਕਦੇ ਹੋ, ਮੂਲੀਆਂ ਅੱਡ ਵੱਢਣੀਆਂ ਪੈਂਦੀਆਂ ਜੀ, ਮੂਲੇ ਅੱਡ ਵੱਢਣੇ ਪੈਂਦੇ ਆ, ਇਹਦਾ ਧਿਆਨ ਰੱਖਿਆ ਕਰੋ ਗੱਲ ਦਾ। ਤੇ ਜਿੰਨਾ ਵੀ ਹੋਇਆ ਤੁਹਾਨੂੰ ਸਾਰਾ ਹਿਸਾਬ ਕਿਤਾਬ ਦੱਸਾਂਗੇ ਜੀ, ਕੀ ਖਰਚਾ ਆਇਆ, ਕੀ ਲੇਬਰ ਪੈਂਦੀ ਆ, ਠੀਕ ਨਾ। ਅੱਜ ਵੱਢ ਰਹੇ ਸਾਰੇ, ਲੇਬਰ ਲੱਗੀ ਵੀ ਆ, ਦੇਖ ਸਕਦੇ ਹੋ। ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ, ਠੀਕ ਆ। ਮੇਨ ਰੋਡ ਦੇ ਉੱਤੇ ਹੈ ਜੀ। ਪਹਿਲਾਂ ਵੀ ਤੁਹਾਨੂੰ ਦੋ ਚਾਰ ਵੀਡੀਓ ਬਣਾਈ ਆਪਾਂ। ਇਧਰ ਨੂੰ ਜਾਂਦਾ ਮੋਗਾ ਤੇ ਇੱਧਰ ਜਾਂਦਾ ਬਰਨਾਲਾ।